मेरी जान पर फजल अपना बेहद और बेहिसाब किया। ख्वाब में दस्तार पर, ऊंचे कोहसार पर, दिल के सुरों से कहो, दाऊद का शिगायो। ख्वाब में दस्तार पर, ऊंचे कोहसार पर, दिल के सुरों से कहो, दाऊद का शिगायो, मैं परेशान था।
ਖੁਸ਼ਖਬਰੀ ਦੇ ਇਸ ਨਵੇਂ ਭਾਗ ਦੇ ਵਿੱਚ ਮੈਂ ਤੁਹਾਡਾ ਬਹੁਤ ਹੀ ਸਵਾਗਤ ਕਰਦਾ ਹਾਂ। ਮੇਰੇ ਪਿਆਰੇ ਭਾਈ ਭੈਣੋ, ਪਵਿੱਤਰ ਬਾਈਬਲ ਵਿੱਚ ਮੱਤੀ ਦੀ ਅੰਜੀਲ 16 ਅਧਿਆਇ ਉਸ ਦੀ 6 ਆਇਤ ਵਿੱਚ ਇਸ ਤਰ੍ਹਾਂ ਲਿਖਿਆ ਹੈ, ਤਦ ਯਿਸੂ ਨੇ ਉਹਨਾਂ ਨੂੰ ਆਖਿਆ, ਖਬਰਦਾਰ, ਫਰੀਸੀਆਂ ਅਤੇ ਸਦੂਕੀਆਂ ਦੇ ਖਮੀਰ ਤੋਂ ਹੁਸ਼ਿਆਰ ਰਹੋ। ਜਦੋਂ ਅਸੀਂ ਡੋਸਾ ਜਾਂ ਇਡਲੀ ਦੇ ਲਈ ਆਟੇ ਵਿੱਚ ਖਮੀਰ ਮਿਲਾਉਂਦੇ ਹਾਂ ਤਾਂ ਅਸੀਂ ਦੇਖ ਸਕਦੇ ਹਾਂ ਕਿ ਉਹ ਆਟਾ ਖੱਟਾ ਹੋ ਜਾਂਦਾ ਹੈ, ਉਸ ਵਿੱਚ ਫੁਲਾਵਟ ਆ ਜਾਂਦੀ ਹੈ ਤੇ ਉਹ ਫੁੱਲ ਜਾਂਦਾ ਹੈ। ਪ੍ਰਭੂ ਯੀਸ਼ੂ ਮਸੀਹ ਜੀ ਆਪਣੇ ਚੇਲਿਆਂ ਨੂੰ ਫਰੀਸੀਆਂ ਅਤੇ ਸਦੂਕੀਆਂ ਦੇ ਖਮੀਰ ਤੋਂ ਸਾਵਧਾਨ ਰਹਿਣ ਲਈ ਕਹਿੰਦੇ ਹਨ। ਫਰੀਸੀਆਂ ਤੇ ਸਦੂਕੀਆਂ ਦੇ ਖਮੀਰ ਦਾ ਮਤਲਬ ਪਰਮੇਸ਼ਰ ਦੇ ਗਿਆਨ ਦੇ ਬਾਰੇ ਵਿੱਚ ਮਨੁੱਖ ਦੇ ਵਿਚਾਰਾਂ ਦੀ ਮਿਲਾਵਟ ਹੈ। ਪਰਮੇਸ਼ਰ ਦਾ ਵਚਨ ਮਨੁੱਖ ਦੀ ਅਗਵਾਈ ਲਈ ਹੈ ਤੇ ਉਸ ਦੇ ਦੁਆਰਾ ਉਹ ਮਨੁੱਖ ਦੇ ਜੀਵਨ ਵਿੱਚ ਮਨੋਹਰਤਾ ਤੇ ਮਿੱਠੇਪਣ ਦਾ ਕਾਰਨ ਹੁੰਦਾ ਹੈ। ਪਰ ਇਹ ਖਮੀਰ ਮਨੁੱਖ ਦੇ ਗਿਆਨ ਦੀ ਮਿਲਾਵਟ ਦੇ ਕਾਰਨ ਪਰਮੇਸ਼ਰ ਦੇ ਸਮਰਪਣ ਤੋਂ ਬਿਨਾਂ ਆਗਿਆਕਾਰਿਤਾ ਦੇ ਕਾਰਨ ਬਹੁਤ ਹੀ ਨੁਕਸਾਨ ਦਾ ਕਾਰਨ ਬਣ ਜਾਂਦਾ ਹੈ ਤੇ ਉਸ ਦੇ ਜੀਵਨ ਵਿੱਚ ਹੋਰ ਵੀ ਖੱਟਾਪਣ ਲੈ ਆਉਂਦਾ ਹੈ। ਜੋ ਕੋਈ ਪ੍ਰਭੂ ਯੀਸ਼ੂ ਮਸੀਹ ਜੀ ਦੇ ਨਾਮ ਉੱਪਰ ਵਿਸ਼ਵਾਸ ਕਰਦਾ ਹੈ, ਉਹ ਪਰਮੇਸ਼ਰ ਦੇ ਵਚਨ ਦੀ ਸੱਚਾਈ ਨੂੰ ਜਾਣ ਪਾਉਂਦਾ ਹੈ ਤੇ ਮਨੁੱਖ ਦੇ ਖਮੀਰ ਤੋਂ ਬਚ ਜਾਂਦਾ ਹੈ। ਉਹ ਪ੍ਰਭੂ ਯੀਸ਼ੂ ਮਸੀਹ ਜੀ ਦੇ ਜੀਵਨ, ਮੌਤ ਅਤੇ ਜੀ ਉੱਠਣ ਦੀ ਤਾਕਤ ਤੇ ਵਿਸ਼ਵਾਸ ਕਰਕੇ ਪਾਪ ਤੋਂ ਛੁਟਕਾਰਾ ਪਾਉਂਦਾ ਹੈ, ਸੱਚਾਈ ਨੂੰ ਜਾਣ ਲੈਂਦਾ ਹੈ ਤੇ ਸੱਚਾਈ ਵਿੱਚ ਬਣਿਆ ਰਹਿੰਦਾ ਹੈ ਤੇ ਸੱਚਾਈ ਹੀ ਉਸ ਦੀ ਮੁਕਤੀ ਦਾ ਕਾਰਨ ਬਣ ਜਾਂਦੀ ਹੈ। ਤੁਸੀਂ ਵੀ ਪਿਆਰੋ, ਪ੍ਰਭੂ ਯੀਸ਼ੂ ਮਸੀਹ ਜੀ ਦੇ ਨਾਮ ਉੱਪਰ ਵਿਸ਼ਵਾਸ ਕਰਕੇ ਮਨੁੱਖਾਂ ਦੇ ਖਮੀਰ ਤੋਂ ਅਤੇ ਉਸ ਦੇ ਖੱਟੇਪਣ ਤੋਂ ਛੁਟਕਾਰਾ ਪਾ ਸਕੋ। ਪਰਮੇਸ਼ਰ ਅੱਗੇ ਤੁਹਾਡੇ ਸਾਰਿਆਂ ਦੇ ਲਈ ਮੇਰੀ ਇਹੀ ਪ੍ਰਾਰਥਨਾ ਹੈ। ਧੰਨਵਾਦ।